ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਰਪੰਚ ਸਾਹਿਬਾਨ ਅਤੇ ਜਵਾਹਰ ਨਗਰ ਅਤੇ ਰਾਮਪੁਰਾ ਫੂਲ ਦੇ ਨਿਵਾਸੀਓ, ਆਪਾਂ ਅੱਜ ਇੱਕ ਮਹੱਤਵਪੂਰਨ ਘਟਨਾ ਵਾਸਤੇ ਇਕੱਠੇ ਹੋਏ ਆ, ਜੋ ਕਿ ਅਸੀਂ ਲੰਮੇ ਸਮੇਂ ਤੋਂ ਰਾਮਪੁਰਾ ਫੂਲ ਦੀ ਸਮੁੱਚੇ ਨਿਵਾਸੀ ਤਕਲੀਫ ਝੱਲ ਰਹੇ ਆ। ਖਾਸ ਕਰਕੇ ਜਵਾਹਰ ਨਗਰ ਦੇ ਲੋਕ ਜੋ ਚੌਵੀ ਘੰਟੇ ਇਸ ਜੋ ਛੱਪੜ ਰੂਪੀ ਜਾਂ ਗੰਦਗੀ ਦਾ ਇੱਕ ਢੇਰ, ਜਿਸ ਦੇ ਕਿਨਾਰੇ ਉੱਤੇ ਬੈਠ ਕੇ ਉਹ ਸੰਤਾਪ ਝੱਲ ਰਹੇ ਨੇ। ਮੈਨੂੰ ਤਾਂ ਇੱਥੋਂ ਤੱਕ ਲੱਗਦਾ ਵੀ ਉਹਨਾਂ ਦੇ ਰਿਸ਼ਤੇਦਾਰ ਵੀ ਹੁਣ ਆਉਣ ਤੋਂ ਉਹਨਾਂ ਨੂੰ ਕੁਤਾਹੀ ਕਰਦੇ ਹੋਣਗੇ ਮਿਲਣ ਤੋਂ। ਅੱਜ ਸਾਡੇ ਭਰਾਵਾਂ ਨੇ ਸਾਨੂੰ ਬੁਲਾਇਆ, ਸੱਦਾ ਦਿੱਤਾ, ਅਸੀਂ ਉਸ ਸੱਦੇ ਦੇ ਉੱਤੇ ਪਹੁੰਚੇ ਹਾਂ। ਭਰਾਵੋ, ਤੁਹਾਡੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ, ਕਿਸੇ ਗੱਲੋਂ ਅਸੀਂ ਪਿੱਛੇ ਨਹੀਂ ਹਟਦੇ। ਪਰ ਮੈਂ ਰਾਮਪੁਰਾ ਫੂਲ ਦੇ ਨਿਵਾਸੀਆਂ ਨੂੰ ਅਤੇ ਇਲਾਕੇ ਦੇ ਨਿਵਾਸੀਆਂ ਨੂੰ ਇਹ ਅਪੀਲ ਜ਼ਰੂਰ ਕਰੂੰਗਾ ਵੀ ਇਹ ਮਸਲਾ ਕੋਈ ਜਵਾਹਰ ਨਗਰ ਦਾ ਮਸਲਾ ਨਹੀਂ। ਇਹ ਜੋ ਚੀਚੀ ਤੋਂ ਇੱਕ ਬਿਮਾਰੀ ਸ਼ੁਰੂ ਹੋਈ ਸੀ, ਉਹ ਸਾਰੇ ਰਾਮਪੁਰਾ ਫੂਲ ਸ਼ਹਿਰ ਦੇ ਵਿੱਚ ਫੈਲ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਫੈਲੂਗੀ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਜਵਾਹਰ ਨਗਰ ਦੇ ਵਿੱਚ ਪਾਣੀ ਖੜਨ ਲੱਗਿਆ, ਉਸ ਤੋਂ ਬਾਅਦ ਐਨ ਐਚ ਸੱਤ ਦੇ ਦੋਨੇ ਪਾਸੇ ਪੁਲਾਂ ਤੇ ਪਾਣੀ ਖੜਦਾ। ਮੈਂ ਰਾਤੀ ਦੇਖਿਆ, ਜੋ ਕਲਗੀਧਰ ਗੁਰਦੁਆਰਾ ਸਾਹਿਬ ਆ, ਉਹਦੇ ਉੱਤੇ ਹੀ ਬਹੁਤ ਵੱਡੀ ਮਾਤਰਾ ਵਿੱਚ ਮੈਸੀ ਫਰਗੂਸਨ ਦੀ ਏਜੰਸੀ ਤੱਕ ਪਾਣੀ ਖੜਿਆ। ਸੋ ਦੋਸਤੋ, ਸਾਨੂੰ ਜ਼ਰੂਰਤ ਅੱਜ ਵੀ ਇਹੀ ਸੁੱਤੀ ਹੋਈ ਸਰਕਾਰ ਦੇ ਕੰਨ ਜਗਾਈਏ, ਤਾਂ ਕਿ ਉਹ ਜੋ ਲੋਕਾਂ ਨੇ ਚਾਵਾਂ ਨਾਲ ਵੋਟਾਂ ਪਾਈਆਂ ਸੀ, ਚਾਹੇ ਮੈਂ ਕਹਿੰਦਾ ਸੈਂਟਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਸਰਕਾਰ ਆ, ਚਾਹੇ ਮੈਂ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ, ਪਰ ਸਾਨੂੰ ਨੁਮਾਇੰਦਾ ਤਾਂ ਅਸੀਂ ਬਣਾਂਗੇ ਜੇ ਅਸੀਂ ਲੋਕਾਂ ਦੀਆਂ ਤਕਲੀਫਾਂ ਅੱਗੇ ਗਵਰਨਮੈਂਟ ਕੋਲੇ ਰੱਖਾਂਗੇ। ਨਹੀਂ ਸਾਨੂੰ ਚਿੱਟੇ ਕੱਪੜੇ ਪਾਉਣ ਦਾ ਜਾਂ ਗੱਡੀਆਂ ਉਦੋਂ ਕਹਾਵਾਂਗੇ ਜਦੋਂ ਅਸੀਂ ਲੋਕਾਂ ਦੀ ਸਮੱਸਿਆ ਸਾਡੇ ਲੀਡਰਾਂ ਦੇ ਅੱਗੇ ਰੱਖਾਂਗੇ।
ਮੈਂ ਸਾਡੇ ਇੱਥੋਂ ਦੇ ਐਮਐਲਏ ਸਾਹਿਬ ਨੂੰ, ਚਾਹੇ ਏਰੀਆ ਮੌੜ ਮੰਡੀ ਚ ਆਉਂਦਾ, ਚਾਹੇ ਰਾਮਪੁਰੇ ਚ ਆਉਂਦਾ, ਇਹ ਕੋਈ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਨਹੀਂ, ਇਹ ਲੋਕਾਂ ਦੀ ਲੜਾਈ ਆ। ਤੁਸੀਂ ਦੋਨੋਂ ਐਮਐਲਏ ਮਿਲ ਬੈਠ ਕੇ, ਤੁਹਾਡੇ ਅੱਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਲੋਕਾਂ ਨੂੰ ਮੁਸੀਬਤ ਵਿੱਚ ਕੱਢੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤੁਹਾਨੂੰ ਯਾਦ ਰੱਖਣ। ਇੱਥੋਂ ਜੋ ਇਹ ਇੱਕ ਰਾਮਪੁਰਾ ਫੂਲ ਦੀ ਨਾਭਾ ਮੰਡੀ ਦਾ ਗੇਟ ਆ, ਹਜ਼ਾਰਾਂ ਬੱਚੇ ਜੋ ਸਕੂਲਾਂ ਦੇ ਵਿੱਚ ਆਉਂਦੇ ਆ, ਕਾਲਜਾਂ ਦੇ ਵਿੱਚ ਜਾਂਦੇ ਆ, ਜਾਂ ਕੋਈ ਵੱਖ-ਵੱਖ ਰੁਜ਼ਗਾਰ ਤੇ ਆਉਂਦੇ ਆ, ਪ੍ਰਾਈਵੇਟ ਆ ਚਾਹੇ ਸਰਕਾਰੀ ਆ, ਉਹ ਸਾਰੇ ਗੰਦ ਵਿੱਚ ਦੀ ਲੰਘਦੇ ਨੇ। ਮੈਨੂੰ ਇਹ ਵੀ ਪਤਾ ਲੱਗਿਆ ਵੀ ਪਰਸੋਂ ਇੱਕ ਇੱਥੇ ਘਟਨਾ ਹੋਈ ਆ ਰਾਤ ਨੂੰ, ਇੱਥੇ ਕਿਸੇ ਮੁੰਡਿਆਂ ਨੇ, ਇੱਥੇ ਗੁੰਡਿਆਂ ਨੇ ਘੇਰ ਲਿਆ, ਨਾਲੇ ਤਾਂ ਉਹਨਾਂ ਨੇ ਸੱਟ ਫੇਟ ਮਾਰ ਕੇ ਤੇ ਨਾਲੇ ਉਹਨਾਂ ਤੋਂ ਪੈਸੇ ਪੂਸੇ ਵੀ ਖੋਹ ਕੇ ਲੈ ਗਏ, ਮੋਬਾਈਲ ਵੀ ਖੋਹ ਕੇ ਲੈ ਗਏ। ਤੇ ਮੈਨੂੰ ਇਹ ਵੀ ਪਤਾ ਲੱਗਿਆ, ਤੇ ਮੈਨੂੰ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ, ਵੀ ਪ੍ਰਸ਼ਾਸਨ ਨੇ ਵੀ ਕੋਈ ਬਾਹਲਾ ਉਹਨੂੰ ਸੀਰੀਅਸ ਨਹੀਂ ਲੈਤਾ, ਲਾਈਟਲੀ ਲੈਤਾਗਾ। ਸੋ ਮੈਂ ਤਾਂ ਇੰਨੀਆਂ ਬੇਨਤੀਆਂ ਕਰਦਾ ਵੀ ਦੋਸਤੋ, ਕਦੋਂ ਸੁੱਤਾ ਪਿਆ ਪ੍ਰਸ਼ਾਸਨ ਜਗਾਉਣਾ ਹੋਵੇ ਤਾਂ ਸੰਘਰਸ਼ ਤਾਂ ਕਰਨਾ ਹੀ ਪੈਂਦਾ। ਸੰਘਰਸ਼ ਦੀ ਇੱਕ ਰੂਪਰੇਖਾ ਆਪਾਂ ਤਿਆਰ ਕਰ ਲਈਏ। ਜੋ ਵੀ ਰੂਪਰੇਖਾ ਤੁਸੀਂ ਤਿਆਰ ਕਰੋਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਤੁਹਾਡਾ ਸੰਘਰਸ਼ ਸਾਡਾ ਸੰਘਰਸ਼। ਇੰਨਾ ਕਹਿੰਦਾ ਹੋਇਆ ਤੁਹਾਡਾ ਆਪ ਸਭ ਜੀ ਦਾ ਧੰਨਵਾਦ।